ਹਾਂਜੀ ਭਰਾ, ਕੀ ਕਹਿਣਾ ਚਾਹੋਗੇ ਅੱਜ ਦੀ ਜਿੱਤ ਨੂੰ ਲੈ ਕੇ? ਕੀ ਕਹਿਣਾ ਚਾਹੋਗੇ ਜਿੱਤ ਨੂੰ, ਕੀ ਕਹਿਣਾ ਚਾਹੋਗੇ?
ਕੋਈ ਸ਼ਬਦ ਨਹੀਂ ਹੈ ਜੀ ਅੱਜ ਦੇ ਕਹਿਣ ਨੂੰ, ਐਡਾ ਵੱਡਾ ਮੈਂਡੇਟ ਹੈ ਜੀ। ਮਤਲਬ ਕਦੇ ਸੋਚਿਆ ਨਹੀਂ ਸੀਗਾ ਵੀ ਤੇਰਾਂ ਸੌ ਮਾਰਜਨ ਦਾ ਮੈਂਡੇਟ ਮਿਲੇਗਾ, ਉਹ ਵੀ ਇੱਕ ਛੋਟੀ ਜਿਹੀ ਤਿੰਨ ਹਜ਼ਾਰ ਵੋਟਾਂ ਚੋਂ। ਤੇ ਇਹ ਤਾਂ ਐਂ ਲੱਗਦਾ ਵੀ ਸਾਰੀ ਬਾਰ ਨੇ ਹੀ ਵੋਟ ਪਾਈ ਹੈ ਜੀ। ਤੇ ਮੈਨੂੰ ਖਰੀਦ ਲਿਆ ਜੀ ਅੱਜ ਬਾਰ ਨੇ। ਬਾਰ ਨੇ ਖੈਰ ਮੈਨੂੰ ਤਿੰਨ ਚਾਰ ਦਿਨ ਪਹਿਲਾਂ ਵੀ ਖਰੀਦ ਹੀ ਲਿਆ ਸੀ। ਐਕਚੁਅਲੀ ਅੱਜ ਤਾਂ ਸਿਰਫ ਐਲਾਨ ਹੀ ਕੀਤਾ, ਖਰੀਦ ਉਹਨਾਂ ਨੇ ਮੈਨੂੰ ਤਿੰਨ ਚਾਰ ਦਿਨ ਪਹਿਲਾਂ ਲਿਆ ਸੀ, ਜਦ ਮੈਂ ਚੰਡੀਗੜ੍ਹ ਸੀ ਤੇ ਇੱਥੇ ਮੇਰਾ ਇੱਥੇ ਹਜੂਮ ਇਕੱਠਾ ਕੀਤਾ ਸੀ ਮੇਰੇ ਲਈ। ਤੇ ਇਹ ਮੈਂਡੇਟ ਮੇਰੇ ਲਈ ਸਾਰੀ ਉਮਰ ਯਾਦ ਰਹੂਗਾ ਤੇ ਮੈਨੂੰ ਬਹੁਤ ਖੁਸ਼ੀ ਹੈ ਜੀ। ਬ- ਮੈਂ ਚਲੋ ਜਿੱਤ ਦੀ ਖੁਸ਼ੀ ਤਾਂ ਸਾਰਿਆਂ ਨੂੰ ਹੁੰਦੀ ਆ, ਪਰ ਮੇਰੇ ਲਈ ਇੱਕ ਰਿਸਪੌਂਸਿਬਿਲਟੀ ਬਹੁਤ ਜ਼ਿਆਦਾ ਵੱਧ ਗਈ ਹੈ ਕਿ ਮੈਨੂੰ ਹਰੇਕ ਬਾਰ ਮੈਂਬਰਸ ਆਉਣ, ਜਿੰਨਾ ਮੈਂ ਪਹਿਲਾਂ ਕਰਨਾ ਸੀਗਾ ਉਸ ਤੋਂ ਸੌ ਪਰਸੈਂਟ ਮੈਨੂੰ ਜ਼ਿਆਦਾ ਖੜਨਾ ਪੈਣਾ ਜੀ, ਕਿਉਂਕਿ ਜਿਸ ਹਿਸਾਬ ਦਾ ਮੈਂਡੇਟ ਮਿਲਿਆ ਹੈ।
ਤੁਸੀਂ ਤੁਸੀਂ ਆਪ ਪ੍ਰੋਮਿਸ ਕਰੇ, ਪਹਿਲਾਂ ਵਾਅਦਾ ਰਹੇਗਾ ਕਿ ਸੀਟਿੰਗ ਜਿਹੜੀ ਆ ਅਰੇਂਜਮੈਂਟ ਪੂਰੀ ਕਰੋਗੇ ਜਿਹੜੇ ਵਕੀਲਾਂ ਦੀ?
ਹਜੇ ਛੇ ਤਰੀਕ ਤੱਕ ਮੈਂ ਚਾਰਜ ਨਹੀਂ ਲੈ ਸਕਦਾ ਜੀ, ਕਿਉਂਕਿ ਉੱਥੇ ਜੁਡੀਸ਼ੀਅਲ ਇੱਕ ਪੈਂਡਿੰਗ ਹੈ ਜੀ ਮੇਰਾ, ਪਰ ਮੈਨੂੰ ਜ- ਉਮੀਦ ਹੈ ਕਿ ਉਹ ਵੀ ਛੇਤੀ ਖਤਮ ਹੋ ਜਾਏਗਾ। ਤੇ ਜਦ ਮੈਂ ਚਾਰਜ ਜੇ ਮੈਨੂੰ ਮਿਲ ਜਾਂਦਾ ਹੈ ਤੇ ਮੇਰਾ ਸ- ਜਿਹੜਾ ਜੋ ਮੇਰੇ ਸਭ ਤੋਂ ਪਹਿਲੇ ਵਾਅਦੇ ਸੀਗੇ, ਮੈਂ ਪੂਰੇ ਕਰੂੰਗਾ ਜੀ। ਨਵੇਂ ਬੱਚਿਆਂ ਨੂੰ, ਨਵੇਂ ਵਕੀਲਾਂ ਨੂੰ ਬੈਠਣ ਲਈ ਸੀਟ ਦਾ, ਡਬਲ ਪਾਰਕਿੰਗ ਦਾ ਮੁੱਦਾ, ਪਾਣੀ ਪੀਣ ਦਾ, ਹੈਲਥ ਇੰਸ਼ੋਰੈਂਸ ਦਾ, ਬਾਰ ਐਂਡ ਬੈਂਚ ਦੇ ਰਿਲੇਸ਼ਨ ਦਾ, ਇੰਸਪੈਕਸ਼ਨ ਸੈੱਲ ਦਾ, ਹੋਰ ਜਿੰਨੇ ਵੀ ਮੁੱਦੇ ਹੈਗੇ ਮੈਂ ਸਾਰੇ ਪਹਿਲ ਦੇ ਆਧਾਰ ਤੇ ਖ- ਖਤਮ ਕਰੂੰਗਾ ਜੀ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਮੈਂ ਸਿਰਫ ਧੰਨਵਾਦ ਹੀ ਕਰ ਸਕਦਾ, ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਜੀ ਕਹਿਣ ਲਈ। ਜੋ ਉਹਨਾਂ ਨੇ ਕਿਹਾ ਤੇ ਕੀਤਾ ਮੇਰੀ ਸੋਚ ਤੋਂ ਪਰੇ ਹੈ ਜੀ। ਇਹ ਸਭ ਪਰਮਾਤਮਾ ਦੀ ਦੇਣ ਹੈ ਜੀ, ਪਰਮਾਤਮਾ ਦੇ ਕਰਕੇ ਹੀ ਸਾਰਾ ਕੁਝ ਹੋਇਆ। ਤੇ ਮੈਂ ਸਿਰਫ ਡਿਸਟ੍ਰਿਕਟ ਬਾਰ ਐਸੋਸੀਏਸ਼ਨ Ludhiana ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹਨੇ ਐਡਾ ਵੱਡਾ ਮੈਂਡੇਟ ਦਿੱਤਾ ਮੈਨੂੰ। ਤੇ ਕੋਈ ਸ਼ਬਦ ਨਹੀਂ ਜੀ ਬਸ ਇਹਦੇ ਲਈ ਬਸ ਜੀ।
ਲੱਗਦਾ ਹੁਣ ਵਿਆਹ ਦਾ ਮਾਹੌਲ ਬਣਿਆ ਹੋਇਆ ਪੂਰਾ?
ਵਿਆਹ ਵਾਲਾ ਮਾਹੌਲ ਤਾਂ ਜੀ ਜਿਸ ਦਿਨ ਤੋਂ ਨੋਮੀਨੇਸ਼ਨ ਭਰੇ ਦਾਦਾ ਹੀ ਸੀਗਾ ਜੀ, ਉਹੀ ਗੱਲ ਹੈ। ਪਰ ਅੱਜ ਇਹ ਹੈ ਕਿ ਤੁਸੀਂ ਇਹ ਲਾ ਲਓ ਬਰਾਤ ਅੱਜ ਆਈ ਹੈ ਜੀ।
ਕੀ ਕਹਿਣਾ ਚਾਹੋਗੇ ਜਿੱਤ ਨੂੰ?
ਇਹ ਐਡਵੋਕੇਟਸ ਨੇ ਦਿਖਾਇਆ ਹੈ ਕਿ ਕਿਉਂ ਐਡਵੋਕੇਟਸ ਆਜ਼ਾਦੀ ਲਹਿਰ 'ਚ ਵੀ ਸਭ ਤੋਂ ਅੱਗੇ ਸੀ। ਇਹ ਇਸ ਬਾਰ ਦੀ ਆਜ਼ਾਦੀ ਹੈ ਦੋ ਪਿਓ ਪੁੱਤ ਚੋਰਾਂ ਤੋਂ। ਫੈਕਟ ਇਹ ਹੈ, ਜਿੰਨਾ ਮਾਲ ਪ੍ਰੈਕਟਿਸ ਇਹ ਦੋ ਬੰਦਿਆਂ ਨੇ ਕੀਤੀ, ਅੱਜ ਤੱਕ ਕਿਸੇ ਨੇ ਨਹੀਂ ਕੀਤੀ। ਤੇ ਪੈਸੇ ਦੇ ਸਿਰ ਤੇ ਸੋਚਦੇ ਸੀ ਅਸੀਂ ਹਰੇਕ ਨੂੰ ਜਿੱਤ ਲਾਂਗੇ। ਐਂਡ ਅੱਜ ਬਾਰ ਮੈਂਬਰਸ ਨੇ ਦਿਖਾਤਾ ਰਾਸਤਾ। ਕਹਿਣਾ ਸੌਖਾ ਹੈ, ਅਠਾਰਾਂ ਸੌ ਚਾਰ ਸੌ ਤੁਸੀਂ ਆਪ ਦੇਖੋ, ਐਂਡ ਡੇਢ ਸੌ ਵੋਟ ਜਾਅਲੀ ਪਾਈ ਨੇ ਇਹਦੇ, ਇੱਕ ਇੱਕ ਜੂਨੀਅਰ ਨੇ ਚਾਰ ਚਾਰ ਪੰਜ ਪੰਜ ਜਾਅਲੀ ਪਾਈ। ਐਂਡ ਇਹ ਬਹੁਤ ਵੱਡੀ ਵਿਕਟਰੀ ਹੈ। ਹੁਣ ਬਾਰ ਦੀ ਸਫਾਈ ਕਰਾਂਗੇ, ਝਾੜੂ ਲੈ ਕੇ ਇਹਦਾ ਕੂੜਾ ਕੱਢਾਂਗੇ, ਪਰਦੇ ਲਾਹ ਲਾਹ ਦਿਖਾਵਾਂਗੇ ਇਹਨੇ ਕੀ ਕੀਤਾ ਦੋ ਸਾਲਾਂ 'ਚ।
ਸਰ, ਆਪਣਾ ਨਾਮ?
ਵਰੁਣ ਗੁਪਤਾ, ਮੈਂ D B A ਲੁਧਿਆਣੇ ਵਿੱਚ ਪ੍ਰੈਕਟਿਸ ਕਰਦਾ। ਅੱਜ ਸਾਡੇ D B A ਲੁਧਿਆਣੇ ਦੇ ਪ੍ਰਧਾਨ ਪਦ ਦੇ ਉਮੀਦਵਾਰ ਵਿਪਨ ਸੱਗੜ ਨੂੰ ਸਾਡੀ ਬਾਰ ਨੇ ਸਾਢੇ ਤੇਰਾਂ ਸੌ ਦੀ ਲੀਡ ਨਾਲ ਜਿਤਾਇਆ। ਮੈਂ ਪ੍ਰੀਵੀਅਸਲੀ ਵੀ ਇੱਕ ਇੰਟਰਵਿਊ ਦਿੱਤਾ ਸੀ, ਇਹ ਬੈਸਟੈਸਟ ਮੈਨ ਹੈ ਜਿਹੜੇ ਕੈਂਡੀਡੇਟ ਖੜੇ ਸੀਗੇ। ਤੇ ਲਾਸਟ ਟਾਈਮ ਵੀ ਜਦੋਂ ਮੈਂ ਇੰਟਰਵਿਊ ਦਿੱਤਾ, ਸਾਡੇ ਤੋਂ ਪੁੱਛਿਆ ਗਿਆ ਮੀਡੀਆ ਨੇ ਕਿ ਕੀ ਤੁਹਾਡਾ ਵਿਜ਼ਨ ਹੈ? ਅਸੀਂ ਦੱਸਦਾ ਨਿਊ ਕਮਰ ਵਾਸਤੇ ਕੰਮ ਕਰਨਾ ਹੈ, ਜੱਜਸ ਵਾਸਤੇ ਜਿਹੜਾ ਉਹਨਾਂ ਦੇ ਉੱਤੇ ਸਿੰਡਰਮ ਬਣਿਆ ਹੋਇਆ ਵਾ ਐਕਸ਼ਨ ਪਲਾਨ ਦਾ, ਉਹਨੂੰ ਘਟਾਉਣਾ, ਵਕੀਲਾਂ ਤੇ ਘਟਾਉਣਾ। ਤੇ ਅੱਜ ਤੁਹਾਨੂੰ ਦੱਸ ਦਿੱਤਾ, ਵਿਪਨ ਸੱਗੜ ਇੱਕ ਵਿਜ਼ਨ ਨਾਲ ਲੜ ਰਿਹਾ ਸੀ ਇਲੈਕਸ਼ਨ, ਬਾਰ ਨੇ ਭਰਵਾਂ ਹੁੰਗਾਰਾ ਦਿੱਤਾ। ਪੱਚੀ ਸੌ ਉੱਨੀ ਵੋਟਾਂ ਕਾਸਟ ਹੋਈਆਂ, ਸਾਢੇ ਸਤਾਰਾਂ ਸੌ ਵਿਪਨ ਸੱਗੜ ਨੂੰ ਪਈਆਂ।
ਜਿਵੇਂ ਕਿ ਸਰ ਕਹਿ ਰਹੇ ਸੀ, ਜਿੱਤਣ ਤੋਂ ਬਾਅਦ ਸੀਟਿੰਗ ਦਾ ਇੰਤਜ਼ਾਮ ਕੀਤਾ ਜਾਏਗਾ ਲੋਕਾਂ ਲਈ।
ਭਾਜੀ, ਇਹ ਸਭ ਤੋਂ ਫਸਟ ਪ੍ਰਾਇੋਰਟੀ ਆ ਸਾਡੀ, ਸਭ ਤੋਂ ਫਸਟ ਪ੍ਰਾਇੋਰਟੀ। ਜਿਹੜਾ ਨਿਊ ਕਮਰ ਦਾ, ਉਹਨਾਂ ਵਾਸਤੇ ਘੱਟੋ ਘੱਟ ਕੰਸਲਟੇਸ਼ਨ ਰੂਮ ਅਸੀਂ ਜ਼ਰੂਰ ਬਣਾਵਾਂਗੇ ਜੀ। ਸਾਡੇ
ਜਿਹੜੇ ਲੈ ਕੇ ਚੱਲੋਗੇ ਨਾਲ?
ਐਸੀ ਸਰ, ਬਾਰ ਦੀ ਜੋ ਨਬਜ਼ ਹੋਏਗੀ, ਜੋ ਬਾਰ ਸਾਨੂੰ ਕਹੇਗੀ ਕਿ ਆਹ ਕੰਮ ਬਾਰ 'ਚ ਹੋਣਾ ਚਾਹੀਦਾ ਹੈ, ਉਹ ਕੰਮ ਹੋਏਗਾ। ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਜਿਹੜੇ ਭਰਾ ਸਾਡੇ ਸਾਨੂੰ ਜੋ ਕੰਮ ਕਹਿਣਗੇ, ਜੋ ਕੰਮ ਸਾਨੂੰ ਕਹਿਣਗੇ, ਉਹਨੂੰ ਬਾਰ ਦੀ ਨੌਲੇਜ 'ਚ ਲਿਆ ਕੇ ਕੰਮ ਕਰਾਂਗੇ, ਕਿਸੇ ਨਾਲ ਬਲਫ ਨਹੀਂ ਕਰਾਂਗੇ।
ਉਹ ਢੋਲ ਵਜਾ ਕੇ ਇੰਜੋਏ ਕੀਤਾ ਜਾ ਰਿਹਾ ਪੂਰਾ।
ਭਾਜੀ, ਮਹਾਰਾਜ ਨੇ, ਪ੍ਰਮਾਤਮਾ ਨੇ ਜਿੱਤ ਦਿੱਤੀ ਆ, ਇਹ ਇਤਿਹਾਸਿਕ ਜਿੱਤ ਹੈ ਬਾਰ ਦੀ। ਸਾਢੇ ਤੇਰਾਂ ਸੌ ਦੀ ਲੀਡ ਨਾਲ ਵਕੀਲਾਂ ਦਾ ਪ੍ਰਧਾਨ ਜਿੱਤਣਾ, ਅੱਜ ਤੱਕ ਇੰਨੀ ਲੀਡ ਦਾ ਕੋਈ ਨਹੀਂ ਜਿੱਤਿਆ। ਪੱਚੀ ਸੌ ਵੋਟ ਪਵੇ, ਠੀਕ ਹੈ, ਸੱਤਰ ਪਰਸੈਂਟ ਵੋਟ ਇੱਕ ਕੈਂਡੀਡੇਟ ਨੂੰ ਪੋਲ ਹੋ ਜੇ। ਵਿਜ਼ਨ ਹੈ, ਵਿਜ਼ਨ ਦੇ ਨਾਲ ਕੰਮ ਕਰ ਰਿਹਾ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਲਾਸਟ?
ਐਸੀ ਸਾਰੇ ਜਿਹੜੇ ਵੋਟਰ ਨੇ, ਜਿਹੜੇ ਸਾਡੇ ਨਾਲ ਸੀਗੇ, ਜਿਹੜੇ ਸਾਡੇ ਨਾਲ ਨਹੀਂ ਸੀ, ਇਹ ਪ੍ਰਧਾਨ ਸਾਰਿਆਂ ਦਾ ਬਣਿਆ। ਇਹਦੇ ਕੋਲ ਕੰਮ ਆਣਾ ਵਿਪਨ ਸੱਗੜ ਕੋਲ, ਸੋਚਣਾ ਵੀ ਨਹੀਂ ਹੈਗਾ ਕਿ ਬਈ ਯਾਰ ਦੂਜੇ ਗਰੁੱਪ ਦਾ ਬੰਦਾ ਸੀ। ਐਸੀ ਠੋਕ ਕੇ ਕੰਮ ਕਰਾਂਗੇ, ਕੰਮ ਕਰਾਵਾਂਗੇ। Thank you.